ਅਨੇਕਾਂ ਹੀ ਘਰ ਹਾਈ ਵੋਲਟੇਜ ਬਿਜਲੀ ਦੀਆਂ ਤਾਰਾਂ ਕਾਰਨ ਡਰ ਦੇ ਸਾਏ ਹੇਠ ਰਹਿਣ ਲਈ ਮਜਬੂਰ ਹਨ।
ਕਿਤੋਂ 3 ਫੁੱਟ ਆ, ਕਿਤੋਂ 4 ਫੁੱਟ ਆ, ਇਹ ਤੋਂ ਤਾਂ ਨਹੀਂ ਕਿ ਨਹੀਂ ਉਤੋਂ ਲਾਗੋਂ ਦੀ ਲੱਗਣ ਰਹੀ ਹੈ, ਬਿਲਕੁਲ ਹੀ ਬੰਦਾ ਉੱਤੇ ਚੜ੍ਹ ਨਹੀਂ ਸਕਦਾ ਕੋਠੇ ਤੇ। ਤੇ ਇਹ ਤੇ ਅਸੀਂ ਦੋ ਚਾਰ ਵਾਰੀ ਅੱਗੇ ਵੀ ਅਪੀਲ ਕਰ ਚੁੱਕੇ ਆ ਵੀ ਇਹਦੀ ਤਾਰਾਂ ਲਾਹ ਕੇ ਤੇ ਸਾਡੇ ਪਾਸੋਂ ਦੀ ਹੋ ਜਾਏ, ਅਸੀਂ ਵੱਸ ਸਕੀਏ ਇੱਥੇ। ਉਹ ਹੋਰ ਕੋਹ ਵਿੱਚੋਂ ਡੰਗਰਾਂ ਡੁੰਗਰਾਂ ਦੀ ਮੌਤ ਹੋ ਗਈ ਦੋ ਚਾਰ, ਇੱਕ ਉਹ ਆਦਮੀ ਦੋ ਵਾਰ ਮਰ ਗਏ, ਇਹ ਤੋਂ 10 ਸਾਲ ਪਹਿਲਾਂ ਦੀ ਗੱਲ ਆ।
ਲੋਕਾਂ ਦਾ ਕਹਿਣਾ ਹੈ ਕਿ ਭੱਠ ਪਿਆ ਸੋਨਾ ਜਿਹੜਾ ਕੰਨਾਂ ਨੂੰ ਖਾਵੇ, ਜੋ ਸਰਕਾਰ ਵੱਲੋਂ ਬਿਜਲੀ ਮੁਫਤ ਦੀ ਸਹੂਲਤ ਦਿੱਤੀ ਜਾ ਰਹੀ ਹੈ, ਉਸ ਦਾ ਉਹਨਾਂ ਨੂੰ ਕੀ ਲਾਭ, ਜੇਕਰ ਉਹਨਾਂ ਨੇ ਇਸ ਹਾਈ ਵੋਲਟੇਜ ਬਿਜਲੀ ਲਾਈਨ ਕਾਰਨ ਡਰ ਦੇ ਸਾਏ ਹੇਠ ਹੀ ਰਹਿਣਾ।
ਕੋਈ ਸਾਡੀ ਸੁਣਾਈ ਨਹੀਂ ਹੋਈ। ਇਹ ਅਸੀਂ ਬੜੇ ਤਰਲੇ ਲਏ ਆ ਤੇ ਕੋਈ ਸੁਣਦਾ ਨਹੀਂ ਇਸ ਗੱਲ ਬਾਰੇ। ਤੇ ਇਹ ਬੜੀ ਘਟਨਾ ਤਕੜੀ ਹੈ, ਬੜੀਆਂ ਪੁਰਾਣੀਆਂ, ਘੱਟ ਤੋਂ ਘੱਟ 50 ਸਾਲ ਤੋਂ ਇਹ ਪੁਰਾਣੀ ਲਾਈਨ ਤੁਰੀ ਆਉਂਦੀ ਆ, ਹੁਣ ਤੇ 100 ਘਰ ਦੇ ਵਿੱਚ ਦੀ ਲੰਘਣ ਡਈ ਆ।
ਇਹ ਬੱਚੇ ਬੁੱਚਾ ਕੋਈ ਸਾਡੇ ਉੱਤੇ ਨਹੀਂ ਚੜ੍ਹ ਸਕਦਾ ਕੋਠੇ ਤੇ, ਨਾ ਅਸੀਂ ਆਪ ਚੜ੍ਹ ਸਕਦੇ। ਜ਼ਿਆਦਿਆਂ ਦੇ ਬਾਲੇ ਵੀ ਡਿੱਗੇ ਆ।
ਤੁਸੀਂ ਵੇਖ ਰਹੇ ਹੋ ਲੋਕ ਚਰਚਾ ਟੀਵੀ, ਮੈਂ ਹਾਂ ਤੁਹਾਡੇ ਨਾਲ ਧਰਮਜੀਤ ਸਿੰਘ ਸੁਰ ਸਿੰਘ। ਅਸੀਂ ਗੱਲ ਕਰ ਰਹੇ ਹਾਂ ਪਿੰਡ ਸੁਰ ਸਿੰਘ ਦੇ ਵਾਸੀਆਂ ਦੀ, ਜਿਨ੍ਹਾਂ ਨੂੰ ਹਾਈ ਵੋਲਟੇਜ ਬਿਜਲੀ ਤਾਰਾਂ ਰਿਹਾਇਸ਼ੀ ਇਲਾਕੇ ਉੱਪਰੋਂ ਲੰਘਣ ਕਾਰਨ ਬਹੁਤ ਭਾਰੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪਿੰਡ ਸੁਰ ਸਿੰਘ, ਜ਼ਿਲ੍ਹਾ ਤਰਨਤਾਰਨ ਵਿਖੇ ਅਨੇਕਾਂ ਹੀ ਘਰ ਹਾਈ ਵੋਲਟੇਜ ਬਿਜਲੀ ਦੀਆਂ ਤਾਰਾਂ ਕਾਰਨ ਡਰ ਦੇ ਸਾਏ ਹੇਠ ਰਹਿਣ ਲਈ ਮਜਬੂਰ ਹਨ। ਇੱਥੋਂ ਦੀ ਪੱਤੀ ਸ਼ਾਮਕੀ, ਪੱਤੀ ਚੰਦੂਕੀ ਅਤੇ ਪੱਤੀ ਲਈਆਂ ਕੀ ਵਿਖੇ ਲੋਕ ਜਿਹੜੇ ਆ ਦੇ ਵਾਸੀ ਲੋਕ ਬਹੁਤ ਜ਼ਿਆਦਾ ਮੁਸੀਬਤ ਇਸ ਸੰਬੰਧੀ ਝੱਲ ਰਹੇ ਹਨ ਅਤੇ ਉਹਨਾਂ ਨੂੰ ਹਮੇਸ਼ਾ ਇਹ ਖੌਫ ਰਹਿੰਦਾ ਹੈ ਕਿ ਪਤਾ ਨਹੀਂ ਕਿਸੇ ਵੇਲੇ ਕੋਈ ਅਣਹੋਣੀ ਘਟਨਾ ਨਾ ਵਾਪਰ ਜਾਵੇ। ਆਓ ਇਸ ਸੰਬੰਧੀ ਗੱਲ ਕਰਦੇ ਹਾਂ ਪਿੰਡ ਦੇ ਇਹਨਾਂ ਵਾਸੀਆਂ ਨਾਲ, ਪ੍ਰਭਾਵਿਤ ਲੋਕਾਂ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਇਹ ਨਾਂ ਦੱਸਿਓ ਆਪਣਾ।
ਇਹ ਦਰਸ਼ਨ ਸਿੰਘ ਜੀ, ਇਹ ਪਿੰਡ ਸੁਰ ਸਿੰਘ, ਜ਼ਿਲ੍ਹਾ ਤਰਨਤਾਰਨ।
ਇਹ ਆਪਣਾ ਜੋ ਇਹ ਰਿਹਾਇਸ਼ੀ ਇਲਾਕੇ ਦੇ ਉੱਤੋਂ ਬਿਜਲੀ ਦੀ ਹਾਈ ਵੋਲਟੇਜ ਤਾਰਾਂ ਜਿਹੜੀਆਂ ਲੰਘ ਰਹੀਆਂ ਨੇ, ਇਸ ਬਾਰੇ ਤੁਹਾਡਾ ਕੀ ਕਹਿਣਾ ਹੈ ਕਿ ਮਹਿਕਮਾ ਕਿਉਂ ਨਹੀਂ ਕਾਰਵਾਈ ਕਰ ਰਿਹਾ?
ਇਹ ਅਸੀਂ ਇਹ ਘਰ ਘਰ ਚੌਂਤਰਿਆਂ ਦੇ ਨਾਲ ਇਹ ਤਾਰਾਂ ਤੇ ਖੰਭੇ ਗੱਡੇ ਹੋਏ ਆ ਤੇ ਇਹ ਇਹਨਾਂ ਰਹਿੰਦਾ ਇੱਕ ਦੋ ਵਾਰਾਂ ਇਹ ਡੰਗਰ ਵੀ ਚਾਂਸ ਹੋ ਗਿਆ, ਬੰਦੇ ਨੂੰ ਤਾਰਾਂ ਲੱਗੀਆਂ ਤੇ ਇਹ ਬੜਾ ਗੌਰਮੈਂਟ ਗਾੜੀ ਮਿਹਰਬਾਨੀ ਕਰਕੇ ਇਹਨਾਂ ਨੂੰ ਬਾਹਰ ਕੱਢਿਆ ਜਾਵੇ। ਕੋਈ ਸਾਡੀ ਸੁਣਾਈ ਨਹੀਂ ਸੁਣਦਾ। ਅਸੀਂ ਕਈ ਵਾਰਾਂ ਇਹ ਬੋਲ ਚੁੱਕੇ ਹਾਂ ਤੇ ਕੋਈ ਨਹੀਂ ਮੰਨਦਾ।
ਇਹ ਤੁਸੀਂ ਉੱਚ ਅਧਿਕਾਰੀਆਂ ਨੂੰ ਸੂਚਿਤ ਵੀ ਕੀਤਾ ਹੈ, ਪਾਵਰਕਾਮ ਅਧਿਕਾਰੀਆਂ ਨੂੰ ਇਸ ਸੰਬੰਧੀ?
ਇਹ ਕੀਤਾ ਹੈ, ਕੋਈ ਸਾਡੀ ਸੁਣਾਈ ਨਹੀਂ ਹੋਈ। ਇਹ ਅਸੀਂ ਬੜੇ ਤਰਲੇ ਲਏ ਆ ਤੇ ਕੋਈ ਸੁਣਦਾ ਨਹੀਂ ਇਸ ਗੱਲ ਬਾਰੇ। ਤੇ ਇਹ ਬੜੀ ਘਟਨਾ ਤਕੜੀ ਹੈ, ਬੜੀਆਂ ਪੁਰਾਣੀਆਂ, ਘੱਟ ਤੋਂ ਘੱਟ 50 ਸਾਲ ਤੋਂ ਇਹ ਪੁਰਾਣੀ ਲਾਈਨ ਤੁਰੀ ਆਉਂਦੀ ਆ, ਹੁਣ ਤੇ 100 ਘਰ ਦੇ ਵਿੱਚ ਦੀ ਲੰਘਣ ਡਈ ਆ। ਇਹ ਮਿਹਰਬਾਨੀ।
ਹਾਦਸੇ ਵੀ ਵਾਪਰ ਚੁੱਕੇ ਨੇ, ਪਤਾ ਲੱਗਾ ਹੈ ਕਿ ਕਈ ਹਾਦਸੇ ਵੀ ਵਾਪਰ ਚੁੱਕੇ ਨੇ।
ਹਾਦਸੇ ਵਾਪਰ ਚੁੱਕੇ ਆ, ਤਿੰਨ ਚਾਰ ਡੰਗਰਾਂ ਦੀ ਮੌਤ ਹੋ ਗਈ ਆ ਤੇ ਇੱਕ ਦੋ ਬੰਦੇ ਵੀ ਪਹਿਲਾਂ ਅੱਜ ਤੋਂ 10 ਸਾਲ ਪਹਿਲਾਂ ਇਹ ਚਾਂਸ ਹੋਇਆ ਆ। ਤੇ ਇਹ ਹੁਣ ਵੀ ਖਤਰਾ ਐਡਾ ਰਹਿੰਦਾ ਆ, ਨਾ ਤੇ ਕੋਠੇ ਤੇ ਚੜ੍ਹਨ ਜੋਗੇ, ਕੋਠੇ ਦੇ ਨਾਲ ਦੀ ਤਾਰਾਂ ਲੰਘਦੀਆਂ, ਬਿਲਕੁਲ ਨੀਵੀਆਂ। ਤੇ ਇਹ ਸਾਨੂੰ ਬੜਾ ਡਰ ਦਾ ਮਾਹੌਲ ਬਣਿਆ, ਘੱਟ ਤੋਂ ਘੱਟ 100 ਘਰ ਦੇ ਵਿੱਚ ਦੀ ਇਹ ਲਾਈਨ ਲੰਘਣ ਡਈ ਆ। ਤੇ ਮਿਹਰਬਾਨੀ ਕਰਕੇ ਤੇ ਇਹਨੂੰ ਬਾਹਰ ਦੀ ਕੀਤੀ ਜਾਵੇ, ਇਹ ਗੱਲ ਆ।
ਹਾਂਜੀ ਭਾਜੀ, ਤੁਸੀਂ ਆਪਣਾ ਨਾਮ ਦੱਸਿਓ।
ਕੁਲਵੰਤ ਸਿੰਘ ਜੀ।
ਹਾਂਜੀ।
ਕੁਲਵੰਤ ਸਿੰਘ।
ਕੁਲਵੰਤ ਸਿੰਘ ਜੀ, ਜੋ ਇਹ ਲੋਕਾਂ ਨੂੰ, ਕਈ ਲੋਕ ਪ੍ਰਭਾਵਿਤ ਹੋ ਰਹੇ ਹਨ, ਹਾਈ ਵੋਲਟੇਜ ਬਿਜਲੀ ਲਾਈਨ ਜਿਹੜੀ ਰਿਹਾਇਸ਼ੀ ਇਲਾਕੇ ਦੇ ਵਿੱਚੋਂ ਲੰਘ ਰਹੀ ਹੈ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਤੇ ਇਹੋ ਕਹਿੰਦੇ ਆ ਵੀ ਸਾਡੇ ਜਿਹੜੇ ਰਿਹਾਇਸ਼ੀ ਥਾਂ ਆ, ਬਹੁਤ ਜ਼ਿਆਦਾ ਪਰੇਸ਼ਾਨੀ ਹੋਈ ਆ, ਬਹੁਤ ਘਟਨਾ ਵਧੀ ਆ। ਇਹ ਬੱਚੇ ਬੁੱਚਾ ਕੋਈ ਸਾਡੇ ਉੱਤੇ ਨਹੀਂ ਚੜ੍ਹ ਸਕਦਾ ਕੋਠੇ ਤੇ, ਨਾ ਅਸੀਂ ਆਪ ਚੜ੍ਹ ਸਕਦੇ ਆ। ਜ਼ਿਆਦਿਆਂ ਦੇ ਬਾਲੇ ਵੀ ਡਿੱਗੇ ਹੋਏ ਆ ਤੇ ਅਸੀਂ ਉਹ ਪਾ ਨਹੀਂ ਸਕਦੇ ਮੌਕੇ ਤੇ। ਬੜੀ
ਕੋਠਿਆਂ ਤੋਂ ਇਹ ਕਿੰਨੀ ਕੁ ਉਚਾਈ ਆ ਇਹਨਾਂ ਦੀ ਹਾਈ ਵੋਲਟੇਜ ਬਿਜਲੀ ਲਾਈਨ ਦੀ?
ਹਾਈ ਵੋਲਟ ਦੀ ਕਿਤੋਂ 3 ਫੁੱਟ ਆ, ਕਿਤੋਂ 4 ਫੁੱਟ ਆ, ਇਹ ਤੋਂ ਤਾਂ ਨਹੀਂ ਕਿ ਨਹੀਂ ਉਤੋਂ ਲਾਗੋਂ ਦੀ ਲੱਗਣ ਰਹੀ ਆ ਬਿਲਕੁਲ ਹੀ, ਬੰਦਾ ਉੱਤੇ ਚੜ੍ਹ ਨਹੀਂ ਸਕਦਾ ਕੋਠੇ ਤੇ। ਤੇ ਇਹ ਤੇ ਅਸੀਂ ਦੋ ਚਾਰ ਵਾਰੀ ਅੱਗੇ ਵੀ ਅਪੀਲ ਕਰ ਚੁੱਕੇ ਆ ਵੀ ਇਹਦੀ ਤਾਰਾਂ ਲਾ ਕੇ ਤੇ ਸਾਡੇ ਪਾਸੋਂ ਦੀ ਹੋ ਜਾਏ, ਅਸੀਂ ਵੱਸ ਸਕੀਏ ਇੱਥੇ। ਉਹ ਹੋਰ ਕੋਹ ਵਿੱਚੋਂ ਡੰਗਰਾਂ ਡੁੰਗਰਾਂ ਦੀ ਮੌਤ ਹੋ ਗਈ ਦੋ ਚਾਰ, ਕੋਹ ਆਦਮੀ ਦੋ ਵਾਰ ਮਰ ਗਏ, ਇਹ ਤੋਂ 10 ਸਾਲ ਪਹਿਲਾਂ ਦੀ ਗੱਲ ਆ। ਤੇ ਹੋਰ ਵੀ ਘਟਨਾ ਵਿੱਚ ਵਾਪਰੀਆਂ, ਪਰ ਪਰੇਸ਼ਾਨੀ ਬਹੁਤ ਜ਼ਿਆਦੀ ਹੈ ਮੌਕੇ ਬਣੀ ਆ। ਇਹ ਨਹੀਂ ਹੈਗਾ ਵੀ ਸੁੱਖ ਨਾਲ ਥੱਲੇ ਵੱਸ ਰਹੇ ਆ, ਮਕਾਨ ਰਹੀਸੀ ਆ ਸਾਰੇ, ਇਹਦੇ ਥੱਲੇ ਕਿਤੇ ਵਿਹਲਾ ਥਾਂ ਨਹੀਂ ਹੈਗਾ। ਤੇ ਹੁਣ ਤੇ ਇਹੋ ਅਸੀਂ ਮਾਫੀ ਮਿਹਰਬਾਨੀ ਮੰਗਦੇ ਆ ਵੀ ਤੇ ਇਹ ਤੋਂ ਬਾਹਰ ਦੀ ਕੀਤਾ ਜਾਵੇ। ਅਸੀਂ ਤੇ ਭਗਵੰਤ ਮਾਨ ਜੀ ਨੂੰ ਵੀ ਇਹ ਗੱਲ ਕਰਨੀ ਚਾਹੁੰਦੇ ਆ ਵੀ ਸਾਡੀ ਤੇ ਕਿਰਪਾ ਕਰੋ ਤੇ ਸਾਡੇ ਬੱਚੇ ਬਚੇ ਰਹਿ ਜਾਣ। ਹੋਰ ਹੁਣ ਅਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਤੇ ਵੇਖੋ, ਮਹਿਲ ਤੇ ਹਰ ਸਾਲ ਹੀ ਬਦਲਣਾ ਪੈਂਦਾ। ਇਹ 30 30, 40 40 ਸਾਲਾਂ ਦੇ ਮਹਿਲ ਬਣੇ ਮਕਾਨ ਜਿਹੜੇ ਆ, ਉਹ ਸਾਰੇ ਗਲ ਚੁੱਕੇ ਆ ਤੇ ਉਹ ਤਾਰਾਂ ਦਾ ਕਰਕੇ ਉਹਨਾਂ ਨੂੰ ਕੋਈ ਮੁਰੰਮਤ ਹੀ ਨਹੀਂ ਕਰ ਸਕਦਾ। ਤੇ ਸਾਡੇ ਤੇ ਮਿਹਰਬਾਨੀ ਕੀਤੀ ਜਾਵੇ ਤੇ ਤਾਰਾਂ ਪਾਸੇ ਦੀ ਹੋ ਜਾਣ।
ਧੰਨਵਾਦ ਜੀ। ਸੋ ਇਹ ਸਨ ਪਿੰਡ ਸੁਰ ਸਿੰਘ ਦੇ ਵਾਸੀ, ਜਿਨ੍ਹਾਂ ਨੂੰ ਹਾਈ ਵੋਲਟੇਜ ਬਿਜਲੀ ਲਾਈਨ ਕਾਰਨ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਲੋਕਾਂ ਦਾ ਕਹਿਣਾ ਹੈ ਕਿ ਭੱਠ ਪਿਆ ਸੋਨਾ ਜਿਹੜਾ ਕੰਨਾਂ ਨੂੰ ਖਾਵੇ, ਜੋ ਸਰਕਾਰ ਵੱਲੋਂ ਬਿਜਲੀ ਮੁਫਤ ਦੀ ਸਹੂਲਤ ਦਿੱਤੀ ਜਾ ਰਹੀ ਹੈ, ਉਸ ਦਾ ਉਹਨਾਂ ਨੂੰ ਕੀ ਲਾਭ, ਜੇਕਰ ਉਹਨਾਂ ਨੇ ਇਸ ਹਾਈ ਵੋਲਟੇਜ ਬਿਜਲੀ ਲਾਈਨ ਕਾਰਨ ਡਰ ਦੇ ਸਾਏ ਹੇਠ ਹੀ ਰਹਿਣਾ ਹੈ। ਸੋ ਵੇਖਣਾ ਹੋਵੇਗਾ ਕਿ ਪਾਵਰਕਾਮ ਮਹਿਕਮਾ ਕਦੋਂ ਤੱਕ ਇਹਨਾਂ ਦੀ ਮੰਗ ਉੱਤੇ ਅਮਲ ਕਰਕੇ ਇਸ ਹਾਈ ਵੋਲਟੇਜ ਬਿਜਲੀ ਲਾਈਨ ਨੂੰ ਰਿਹਾਇਸ਼ੀ ਇਲਾਕੇ ਦੇ ਵਿੱਚੋਂ ਬਾਹਰ ਕਰਕੇ ਲੋਕਾਂ ਨੂੰ ਰਾਹਤ ਦਿਵਾਉਂਦਾ ਹੈ। ਧੰਨਵਾਦ, ਜੁੜੇ ਰਹੋ ਲੋਕ ਚਰਚਾ ਟੀਵੀ ਦੇ ਨਾਲ।